ਹਾਂ, ਸਮਾਂ ਕਿਉਂ ਅੱਗੇ ਟੱਕਰ ਲੱਗੂਗੀ ਹੁਣ, ਕਿਉਂ ਚੱਕ ਲੂਗੀ ਇਹਨੂੰ।
ਫਿਰ ਤਾਂ ਕੋਈ ਇਹੀ ਜਿਹੀ ਗੱਡੀ ਪਵਾ ਆਂਦਾ ਮੂਹਰੇ। ਇਹੀ ਜਿਹੀ ਗੱਡੀ ਪਵਾ ਆਂਦਾ। ਜਿਵੇਂ ਗੱਡੀਆਂ ਖੜੀਆਂ ਨੇ, ਦੇ ਕੇ
ਡਿੱਗੀ ਵੀ ਕਿਹੜੇ ਤਰੀਕੇ ਨਾਲ ਹੈ, ਸਿੱਧੀ ਜਾ ਕੇ ਖੜੀ ਇੱਕ।
ਦੇਖ ਜੀ ਤੂੰ ਹੈਂ ਹੋਰ
ਪੰਜ ਸੱਤ ਸੌ ਰੁਪਈਆ ਇਹੀ ਜਿਹੀ ਪਵਾ। ਜਿਵੇਂ ਆਹ ਗੱਡੀਆਂ ਖੜੀਆਂ ਨੇ, ਪੰਜ ਸੱਤ ਸੌ ਰੁਪਈਆ ਦੇ ਕੇ ਇਹੀ ਜਿਹੀ ਪਵਾ।
ਨਾਲੇ ਸਾਲਾ ਕਸੂਰ ਕੱਢਦਾ ਦੂਜੀ ਗੱਡੀ ਵਾਲਾ। ਹੋਰ ਕਸੂਰ ਸਾਰਾ ਉਹੀ ਗੱਲ ਹੈ, ਉਹ ਸਪੀਡ ਤੇ ਹੈਗੀ ਦੀ ਗੱਡੀ, ਐਂ ਤਾਂ ਦੇਖ ਲੈ ਅੱਗੇ ਜਗ੍ਹਾ ਕਿੰਨੀ ਕੁ।
ਇਹ ਦੋਸਤੋ, ਅਸੀਂ ਖੜੇ ਹਾਂ ਢੱਡਰੀਆਂ ਜੀ। ਢੱਡਰੀਆਂ ਤੋਂ ਜਦੋਂ ਆਪਾਂ ਸ- ਕਿਹੜਾ ਪਿੰਡ ਹੈ ਇੱਧਰ, ਸਾਹੋਕਿਆਂ ਨੂੰ ਜਾਂਦੇ ਆ ਨਾ, ਉੱਥੇ ਆਹ ਆਉਂਦਾ ਜੀ ਸੂਆ ਟਾਈਪ। ਇਹ ਗੱਡੀ ਬੜੇ ਭਿਆਨਕ ਤਰੀਕੇ ਨਾਲ ਵਿੱਚ ਡਿੱਗੀ ਹੈ। ਆਹ ਦੇਖੋ। ਕਦੋਂ ਹੋਗਾ ਹੋਇਆ ਵੀਰੇ ਇਹ ਹਾਦਸਾ?
ਕੱਲ ਜੀ ਨੌ ਵਜੇ ਦਾ, ਨੌ ਸਾਢੇ ਨੌ ਦਾ ਟਾਈਮ।
ਕੱਲ ਹੋਇਆ ਜੀ, ਨੌ ਕੁ ਵਜੇ ਹੋਇਆ। ਇੱਕ ਬੰਦੇ ਦੀ ਡੈਥ ਹੋ ਗਈ ਹੈ ਮੌਕੇ ਤੇ,
ਹਾਂਜੀ, ਬਾਕੀ ਜ਼ਖਮੀ ਨੇ ਸਾਰੇ ਜੀ।
ਬਾਕੀ ਜ਼ਖਮੀ ਨੇ,
ਹਾਂ, ਹਸਪਤਾਲਾਂ 'ਚ ਪਏ ਨੇ ਸਾਰੇ।
ਹਸਪਤਾਲਾਂ 'ਚ ਪਏ ਨੇ।
ਹਾਂਜੀ।